21 ਦਸੰਬਰ ਨੂੰ ਹੋਣ ਜਾ ਰਹੀਆਂ ਨਗਰ ਨਿਗਮ ਫਗਵਾੜਾ ਦੀਆਂ ਚੋਣਾਂ ਦੇ ਵਿੱਚ ਆਮ ਆਦਮੀ ਪਾਰਟੀ ਵੱਲੋਂ ਵਾਰਡ ਨੰਬਰ 50 ਤੋਂ ਗੁਰਵਿੰਦਰ ਸਿੰਘ ਪਿੰਕਾ ਨੂੰ ਚੋਣ ਮੈਦਾਨ ਵਿੱਚ ਉਤਾਰਿਆ ਹੈ। ਗੁਰਵਿੰਦਰ ਸਿੰਘ ਪਿੰਕਾ ਵੱਲੋਂ ਆਪਣੇ ਵਾਰਡ ਵਿੱਚ ਵਿਕਾਸ ਕਾਰਜ ਸ਼ੁਰੂ ਕਰਵਾ ਦਿੱਤੇ ਹਨ। ਇਸ ਮੌਕੇ ਤੇ Doaba Hulchul channel ਦੇ ਸੀਨੀਅਰ ਪੱਤਰਕਾਰ ਮੋਹਿਤ ਸ਼ਰਮਾ ਨੇ ਜਦ ਵਾਰਡ ਦਾ ਦੌਰਾ ਕੀਤਾ ਤਾਂ ਵੇਖਿਆ ਕਿ ਜਿੱਤਣ ਤੋਂ ਪਹਿਲਾਂ ਹੀ ਗੁਰਵਿੰਦਰ ਸਿੰਘ ਪਿੰਕਾ ਵੱਲੋਂ ਵੱਖ-ਵੱਖ ਵਿਕਾਸ ਕਾਰਜ ਸ਼ੁਰੂ ਕਰਵਾ ਦਿੱਤੇ ਗਏ ਸਨ। ਆਓ ਤੁਹਾਨੂੰ ਵੀ ਦਿਖਾਉਂਦੇ ਹਾਂ ਵਾਰਡ ਨੰਬਰ 50 ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਗੁਰਵਿੰਦਰ ਸਿੰਘ ਪਿੰਕਾ ਨਾਲ ਹੋਈ ਖਾਸ ਮੁਲਾਕਾਤ ਦੀਆਂ ਕੁਝ ਝਲਕੀਆਂ। ਫਗਵਾੜਾ ਤੋਂ ਅਮਿਤ ਸ਼ਰਮਾ ਦੇ ਨਾਲ ਪੱਤਰਕਾਰ ਮੋਹਿਤ ਸ਼ਰਮਾ ਦੀ ਰਿਪੋਰਟ।
ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ ਮੋਹਿਤ ਸ਼ਰਮਾ ਤੇ ਤੁਸੀਂ ਦੇਖਦੇ ਹੋ Doaba Hulchul channel. ਜਿਵੇਂ ਕਿ ਤੁਸੀਂ ਜਾਣਦੇ ਹੋ, ਨਗਰ ਨਿਗਮ ਨਗਰ ਚੋਣਾਂ ਦੀਆਂ ਜਿਹੜੀਆਂ ਇਲੈਕਸ਼ਨ ਆ ਗਏ ਨੇ, ਫਗਵਾੜੇ ਦੀ ਜਿਹੜੇ ਇਸ ਵੇਲੇ ਸਰਗਰਮੀਆਂ ਬਹੁਤ ਜ਼ਿਆਦਾ ਤੇਜ਼ ਹੋ ਗਈਆਂ ਨੇ। ਵਾਰਡ ਨੰਬਰ 50 ਤੋਂ ਗੁਰਵਿੰਦਰ ਸਿੰਘ ਪਿੰਕਾ, ਜਿਨ੍ਹਾਂ ਨੂੰ ਪਿਆਰ ਨਾਲ ਪਿੰਕਾ ਭਾਜੀ ਵੀ ਕਹਿੰਦੇ ਨੇ, ਸੰਗਮ ਹੈਲਥ ਕਲੱਬ ਫਗਵਾੜਾ ਕਿਸੇ ਮੁਹਤਾਜ ਨਹੀਂ ਕਿਸੇ ਨਾਮ ਦੇ, ਬੜਾ ਹੀ ਨਾਮ ਉਹਨਾਂ ਦਾ ਫਗਵਾੜੇ 'ਚ ਹੈ। ਆਮ ਆਦਮੀ ਪਾਰਟੀ ਨੇ ਟਿਕਟ ਦੇ ਕੇ ਉਹਨਾਂ ਨੂੰ ਨਵਾਜਿਆ ਹੈ, ਬੜਾ ਭਰੋਸਾ ਹੈ ਉਹਨਾਂ ਨੂੰ। ਸਭ ਤੋਂ ਪਹਿਲਾਂ ਤਾਂ ਪਿੰਕੇ ਭਾਈ ਨਾਲ ਗੱਲ ਕਰਦੇ ਹਾਂ। ਤੁਹਾਡਾ ਚੈਨਲ ਨੂੰ ਸਮਾਂ ਦੇਣ ਲਈ ਸਵਾਗਤ ਹੈ ਜੀ।
ਤੁਹਾਡਾ ਬਹੁਤ ਬਹੁਤ ਸਵਾਗਤ ਕਰਦਾ ਮੈਂ ਆਇਆਂ ਦਾ। ਮੈਂ ਇਸ ਵਾਰਡ ਤੋਂ ਮੈਨੂੰ ਜ਼ਿੰਮੇਵਾਰੀ ਸੰਭਾਲੀ ਹੈ ਪਾਰਟੀ ਨੇ, ਰੂਲਿੰਗ ਪਾਰਟੀ ਹੈ। ਮੈਨੂੰ ਜੋ ਜ਼ਿੰਮੇਵਾਰੀਆਂ ਮੈਨੂੰ ਮਿਲਣਗੀਆਂ, ਮੈਂ ਉਹ ਵੀ ਆਪਣੀਆਂ ਪੂਰੀਆਂ ਕਰੂੰਗਾ। ਵਾਰਡ ਦੇ ਪ੍ਰਤੀ ਜਿਹੜੇ ਕੰਮ ਹੁੰਦੇ ਆ ਐਮਸੀ ਦੇ, ਉਹ ਇਹੀ ਹੁੰਦੇ ਆ ਕਿ ਆਪਣੇ ਵਾਰਡ ਦੀ ਸੇਵਾ ਕਰਨੀ। ਸੀਵਰੇਜ ਹੈ, ਸਟਰੀਟ ਲਾਈਟ ਹੋਈ, ਪਾਰਕ ਹੋਈ, ਕੋਈ ਬੂਟੇ ਵਗੈਰਾ ਨਵੇਂ ਲਗਾਵਾਂਗੇ, ਜਿਹਦੇ ਨਾਲ ਬਹੁਤ ਵਧੀਆ ਸ਼ਾਨਦਾਰ ਬਣਾਉਣ ਦੀ ਮੇਰੀ ਆਪਣੀ ਇੱਛਾ ਹੈ। ਤਾਂ ਮੈਂ ਆਪਣੇ ਚਿੱਤੋਂ ਮੈਨੂੰ ਜਿੱਦਾਂ ਵੋਟਰ ਮੈਨੂੰ ਸਨਮਾਨ, ਮੈਨੂੰ ਵੋਟ ਦੇ ਕੇ ਉੱਪਰ ਲਿਆਉਣਗੇ, ਤਾਂ ਮੈਂ ਪੂਰੀ ਤਰ੍ਹਾਂ ਨਾਲ ਆਪਣੇ ਵੱਲੋਂ ਤਨ ਮਨ ਧਨ ਨਾਲ ਕੋਸ਼ਿਸ਼ ਕਰਾਂਗਾ ਵੀ ਮੈਨੂੰ ਕੋਈ ਕੰਪਲੇਂਟ ਦਾ ਕਿਸੇ ਨੂੰ ਮੌਕਾ ਨਾ ਮਿਲੇ।
ਦੇਖੋ ਭਾਜੀ, ਗੱਲ ਕਰਦੇ ਹਾਂ ਆਮ ਆਦਮੀ ਪਾਰਟੀ ਦੀ। ਪੰਜਾਬ 'ਚ ਆਮ ਆਦਮੀ ਪਾਰਟੀ ਦਾ ਮੌਜੂਦ ਹੈ ਭਗਵੰਤ ਮਾਨ ਜੀ ਸੀਐਮ ਨੇ।
ਜੀ।
ਉੱਤੋਂ ਤੁਹਾਨੂੰ ਜਿਹੜੀ ਟਿਕਟ ਦੇ ਕੇ ਨਵਾਜਿਆ ਹੈ, ਸਭ ਤੋਂ ਪਹਿਲਾਂ ਤਾਂ ਕਿਹੋ ਜਿਹਾ ਮਹਿਸੂਸ ਹੋ ਰਿਹਾ ਜੀ?
ਬਹੁਤ ਅੱਛਾ ਮਹਿਸੂਸ ਹੋ ਰਿਹਾ, ਕਿਉਂਕਿ ਜੇ ਇਹ ਰੂਲਿੰਗ ਪਾਰਟੀ ਆ, ਇਹਦੇ ਹੁੰਦਿਆਂ ਜੇ ਸਾਨੂੰ ਨਵਾਜਿਆ ਗਿਆ ਤਾਂ ਸਾਨੂੰ ਇਹ ਉਮੀਦ ਹੈ ਵੀ ਫੰਡ ਵੀ ਸਾਨੂੰ ਮਿਲਣਗੇ ਨਾ। ਜੇ ਦੂਸਰੀ ਪਾਰਟੀ ਫੰਡ ਕਿੱਥੋਂ ਲੈਣੇ ਆ? ਐਮਸੀ ਤਾਂ ਬਣ ਜਾਵਾਂਗੇ ਤਾਂ ਪੂਰੇ ਕਿੱਦਾਂ ਕਰਨੇ ਆ ਜੇ ਫੰਡ ਨਹੀਂ ਮਿਲਣਗੇ? ਇਸ ਕਰਕੇ ਮੈਨੂੰ ਬਹੁਤ ਅੱਛਾ ਮਹਿਸੂਸ ਹੋ ਰਿਹਾ। ਜਿਹੜਾ ਮੁਹੱਲਾ ਆ, ਉਹ ਸਾਰਾ ਮੇਰੇ ਨਾਲ ਹੈ। ਮੈਂ ਇੱਥੇ ਦੇ ਜੰਮਪਲ ਆ, ਮੈਨੂੰ ਦੱਸਣ ਦੀ ਜ਼ਰੂਰਤ ਨਹੀਂ ਪਿਆ ਕੀ ਕਰਨਾ ਕੀ ਨਹੀਂ ਕਰਨਾ। ਮੈਂ ਆਲਰੇਡੀ ਪਹਿਲਾਂ ਤੋਂ ਕਰਦਾ ਆ ਰਿਹਾ। ਪਹਿਲਾਂ ਵੀ ਇਹ ਜਿਮ ਚਲਾਈ ਸੀ, ਇਸੇ ਕਰਕੇ ਚਲਾਈ ਸੀ ਕਿ ਜੋ ਸਾਰਾ ਮਾਹੌਲ ਅੱਛਾ ਬਣੇ, ਲੋਕ ਨਸ਼ਿਆਂ ਤੋਂ ਹਟਣ। ਇਸੇ ਚੀਜ਼ ਨੂੰ ਮੁੱਖ ਰੱਖਦੇ ਹੋਏ ਦੇਖੋ ਸਫਾਈ ਮੁਹਿੰਮ ਆਪਾਂ ਚਲਾਈ ਹੋਆ। ਪਾਰਟੀ ਦੇ ਹਿਸਾਬ ਨਾਲ ਤਾਂ ਚੱਲਣਾ, ਆਪਣੇ ਪਹਿਲਾਂ ਤੋਂ ਸ਼ੌਂਕ ਆ ਵੀ ਜਿਹੜਾ ਜਿੱਥੇ ਰਹੀਏ ਆਪਣਾ ਸਾਫ ਸਫਾਈ।
ਜੀ ਪਿੰਕਾ ਜੀ, ਗੱਲ ਕਰਦੇ ਵਾਰਡ ਨੰਬਰ 50 ਦੀ। ਵਾਰਡ ਨੰਬਰ 50 'ਚ ਕਿਹੜੇ ਕਿਹੜੇ ਮੁਹੱਲੇ ਜਿਹੜੇ ਆਉਂਦੇ ਨੇ?
ਵਾਰਡ ਨੰਬਰ 50 ਦੇ ਵਿੱਚ ਨਿਊ ਸਤਨਾਮਪੁਰਾ ਆਉਂਦਾ। ਇਹ ਇੱਥੋਂ ਵਾਰਡ ਚੱਲਦਾ, ਫਸਟ ਗਲੀ ਤੋਂ, ਕੇਕੇ ਸਵੀਟਸ ਵਾਲੀ ਗਲੀ ਤੋਂ ਚੱਲਦਾ ਆ, ਲੈਫਟ ਸਾਈਡ ਤੋਂ ਹੁੰਦਾ ਹੁੰਦਾ ਉਹ ਅੱਗੇ ਜਾ ਕੇ ਟੀਚਰ ਕਲੋਨੀ ਤੱਕ ਚਲੇ ਜਾਂਦਾ। ਉੱਥੋਂ ਵਾਪਸੀ ਆ ਕੇ ਉਹ ਪਾਰਕ ਦੇ ਅੱਗੇ ਅੱਗੇ ਜਾ ਕੇ ਗਿਆਨ ਗੁਰਦੁਆਰਾ ਆ ਜਾਂਦਾ ਆ, ਗਿਆਨਸਰ ਗੁਰਦੁਆਰੇ ਦੇ ਨੇੜੇ ਤੋਂ ਉੱਥੇ ਤੱਕ ਆ ਜਾਂਦਾ। ਫਿਰ ਉਹ ਜਿਹੜੀ ਸੈਂਟਰ ਵਾਲੀਆਂ ਰੋਹ ਹੈਗੀ ਆ, ਉਹ ਸਿੱਧੀ ਚਲੇ ਜਾਂਦੀ ਆ, ਉਹ ਆਪਣੇ ਵਿੱਚ ਨਹੀਂ ਆਉਂਦੀ। ਉਸ ਤੋਂ ਨੈਕਸਟ ਫਿਰ ਗਲੋਰੀ ਸਿਲਾਈ ਮਸ਼ੀਨ, ਗਲੋਰੀ ਸਿਲਾਈ ਮਸ਼ੀਨ ਦਾ ਜੋ ਫਰੰਟ ਹੈ ਲੈਫਟ ਸਾਈਡ ਵਾਲਾ, ਜਦੋਂ ਆਪਾਂ ਜਾਂਦੇ ਹਦੀਆਬਾਦ ਨੂੰ ਲੈਫਟ ਸਾਈਡ ਦਾ, ਜਦੋਂ ਉਹ ਜਾ ਕੇ ਨਹਿਰ ਤੱਕ ਜਿਹੜਾ ਹੈਗਾ ਵਾਰਡ, ਉਹ ਸਾਰਾ ਇਸੇ ਵਾਰਡ 'ਚ ਹੀ ਆਉਂਦਾ।
ਪੰਜਾਬ ਦੇ ਵਿੱਚ ਭਗਵੰਤ ਮਾਨ ਦੀ ਸਰਕਾਰ ਹੈ, ਕੰਮ ਬਹੁਤ ਜ਼ਿਆਦਾ ਹੋ ਗਿਆ, ਡਿਵੈਲਪਮੈਂਟ ਵੀ ਬਹੁਤ ਜ਼ਿਆਦਾ ਸਿਖਰਾਂ ਤੇ ਹੈ।
ਹਾਂਜੀ ਹਾਂਜੀ।
ਇਸ ਵੇਲੇ ਜਿਹੜੇ ਤੁਸੀਂ ਵਾਰਡ ਦੇ ਵਿੱਚ ਜਾਂਦੇ ਹੋ, ਡੋਰ ਟੂ ਡੋਰ ਕੰਪੇਨ ਕਰਦੇ ਹੋ, ਲੋਕਾਂ ਨੂੰ ਦੱਸਣਾ ਪੈਂਦਾ ਵੀ ਅਸੀਂ ਆਹ ਕੰਮ ਕਰਾਂਗੇ ਕਿ ਲੋਕਾਂ ਨੂੰ ਪਤਾ ਹੈ, ਸਫੀਸ਼ੀਐਂਟ ਹੈ ਲੋਕ?
ਹਾਂਜੀ ਹਾਂਜੀ। ਦੇਖੋ, ਲੋਕਾਂ ਨੂੰ ਪਤਾ ਹੈ। ਪਹਿਲੀ ਤਾਂ ਇੱਕ ਗੱਲ, ਸਭ ਤੋਂ ਵੱਡੀ ਗੱਲ ਹੈ ਜਿਹੜੀ ਲੋਕਾਂ ਨੂੰ ਰਾਹਤ ਮਿਲੀ ਹੈ ਬਿਜਲੀ ਦੇ ਬਿੱਲਾਂ ਦੀ। ਇਸ ਰੂਲਿੰਗ ਇਹ ਜਿਹੜੀ ਭਗਵੰਤ ਮਾਨ ਸਰਕਾਰ ਹੈ, ਇਹਨਾਂ ਨੇ ਕਿੰਨਾ ਰਾਹਤ ਮਿਲ ਗਈ ਕਿ ਲੋਕਾਂ ਨੂੰ ਪਹਿਲਾਂ ਤਾਂ ਆਪਣੀ ਜਿੰਨੀ ਕਮਾਈ ਕਰਕੇ ਉਹਨੂੰ ਇਹੀ ਰਹਿੰਦਾ ਵੀ ਬਿੱਲ ਦੇ ਦੇਣਾ, ਘਰ ਦੀ ਰੋਟੀ ਕਿੱਦਾਂ ਚਲਾਉਣੀ ਹੈ। ਸਭ ਤੋਂ ਵੱਡੀ ਰਾਹਤ ਤਾਂ ਇਹ ਦੇ ਦਿੱਤੀ। ਉਸ ਤੋਂ ਬਾਅਦ ਵੀ ਤੁਸੀਂ ਦੇਖੋ ਵੀ ਲੋਕਾਂ ਨੂੰ ਨੌਕਰੀਆਂ ਵੀ ਮਿਲੀਆਂ, ਅੱਛਾ ਵਾਤਾਵਰਨ ਵੀ ਮਿਲਿਆ। ਅੱਗੇ ਹੋਰ ਕੋਸ਼ਿਸ਼ ਕਰਨਗੇ ਵੀ ਹੋਰ ਵਧੀਆ ਤੋਂ ਵਧੀਆ ਕੀਤਾ ਜਾਵੇ। ਜੋ ਕੁਛ ਹੁਣ ਦੇਰ ਦਾ ਲੋ, ਜਿਹੜੀ ਪਿਛਲੀਆਂ ਪਾਰਟੀਆਂ ਸੀਗੀਆਂ, ਉਹਨਾਂ ਦਾ ਇੱਕੋ ਹੀ ਜਵਾਬ ਹੁੰਦਾ ਸੀ ਜਦੋਂ ਕਹਿਣਾ ਖਜ਼ਾਨੇ 'ਚ ਪੈਸੇ ਨਹੀਂ, ਖਜ਼ਾਨਾ ਸਾਡਾ ਖਾਲੀ ਹੈ। ਖਜ਼ਾਨਾ ਕਿੱਥੇ ਚਲੇ ਜਾਂਦਾ ਜਿਹੜਾ ਆਪਾਂ ਇਕੱਠਾ ਕਰਦੇ ਹਾਂ? ਉਹ ਜਿਹੜਾ ਪੈਸਾ ਇੰਨਾ ਟੈਕਸ ਇਕੱਠਾ ਕਰਦੇ ਆ ਆਪਾਂ, ਕੋਈ ਚੀਜ਼ ਇਕੱਠੀ ਕਿੱਥੇ ਨੂੰ ਚਲੇ ਜਾਂਦਾ? ਇਸ ਲਈ ਜਿਹੜੀ ਇਹ ਸਰਕਾਰ ਆ, ਪਹਿਲੀ ਸਰਕਾਰ ਮੈਂ ਦੇਖੀ ਜਿਹੜੀ ਹੁਣ ਨਵੀਂ ਆਈ ਆ, ਵੀ ਜਿਨ੍ਹਾਂ ਨੇ ਇਹ ਨਹੀਂ ਕਦੇ ਕਿਹਾ ਖਜ਼ਾਨਾ ਖਾਲੀ ਆ। ਉਹ ਕਹਿੰਦੇ ਤੁਸੀਂ ਸਾਨੂੰ ਦਿੰਦੇ ਆ ਨਾ ਖਜ਼ਾਨਾ ਵੀ ਸਾਡੇ ਕੋਲ ਮਾਲ ਹੈ, ਅਸੀਂ ਕੀਤਾ ਔਰ ਕਰਾਂਗੇ, ਅੱਗੇ ਤੋਂ ਵੀ ਇਦਾਂ ਹੀ ਕੰਟੀਨਿਊ ਕਰਾਂਗੇ।
ਠੀਕ ਹੈ ਜੀ, ਉਹ ਤੁਸੀਂ ਗੱਲ ਕੀਤੀ ਖਜ਼ਾਨਾ ਖਾਲੀ ਵਾਲੀ।
ਹਾਂਜੀ।
ਕਈ ਹੁੰਦੇ ਆ ਜਦੋਂ ਮੈਂ ਐਮਸੀ ਬਣ ਜਾਊਂਗਾ ਤੇ ਮੈਂ ਆਹ ਕੰਮ ਕਰਾਉਂਗਾ, ਮੇਰੇ ਜ਼ਿਹਨ 'ਚ ਨੇ, ਪਰ ਤੁਸੀਂ ਹਲੇ ਐਮਸੀ ਉਮੀਦਵਾਰ ਹੋ, ਵੋਟਾਂ ਹਲੇ ਟਾਈਮ ਨੇ ਵੋਟਾਂ ਨੂੰ, ਕੰਮ ਪਹਿਲੇ ਸ਼ੁਰੂ ਕਰਾਤੇ।
ਜੀ ਜੀ। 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 ਇਹੀ ਹੈ ਨਾ, ਇਹ ਆਪਣੀ ਆਪਣੀ ਹੁੰਦੀ ਹੈ। ਮੇਰੀ ਆਪਣੀ ਨੇਚਰ ਹੈ ਵੀ ਜਿੱਥੇ ਮੈਂ ਰਹਿੰਦਾ ਆ, ਆਪਣਾ ਏਰੀਆ ਬਹੁਤ ਅੱਛਾ ਹੋਵੇ। ਮੇਰਾ 50 ਨੰਬਰ ਵਾਰਡ ਦੀ ਮੈਨੂੰ ਜ਼ਿੰਮੇਵਾਰੀ ਸੰਭਾਲੀ ਆ, ਅੱਗੇ ਤੋਂ ਵੀ ਮੈਂ ਇਹਨੂੰ ਅੱਗੇ ਤੋਂ ਵੀ ਸੁੰਦਰ ਬਣਾਉਣ ਦੀ ਕੋਸ਼ਿਸ਼ ਕਰੂੰਗਾ ਕਿ ਮੇਰੀ ਆਪਣੀ ਇੱਛਾ ਹੈ। ਇੱਕ ਤਾਂ ਹੁੰਦਾ ਵੀ ਕਰਕੇ ਮੈਂ ਐਮਸੀ ਬਣੂੰਗਾ ਤਾਂ ਕਰੂੰਗਾ ਜੀ, ਆਪਾਂ ਨੂੰ ਇਹ ਵਾਲਾ ਕੋਈ ਗੱਲ ਨਹੀਂ ਹੈ। ਪਰਮਾਤਮਾ ਨੇ ਬਹੁਤ ਕੁਝ ਦਿੱਤਾ ਆ, ਉਹਦੇ ਦੇਣ ਜੋ ਕਰਨਾ, ਮੈਂ ਆਪਣੇ ਆਪ ਤੋਂ ਕੁਝ ਨਹੀਂ ਕਰ ਸਕਦਾ।
ਜੀ ਜੀ।
ਆਪਣੇ ਆਪ ਤਾਂ ਹੰਕਾਰੀ ਹੋਣ ਵਾਲਾ ਬੰਦਾ ਕਹਿੰਦਾ ਉਹਦਾ ਬਹੁਤ ਦਿੱਤਾ ਆ, ਮੈਂ ਆਪਣੇ ਕੋਲੋਂ ਜੋ ਹੁੰਦਾ ਪਹਿਲਾਂ ਕਰਵਾਉਣਾ, ਬਾਕੀ ਮੈਨੂੰ ਜਦੋਂ ਜ਼ਿੰਮੇਵਾਰੀ ਮਿਲ ਜਾਏਗੀ, ਮੈਂ ਸਰਕਾਰ ਨੂੰ ਧੱਕਾ ਲਾ ਕੇ ਉਹਨਾਂ ਕੋਲੋਂ ਜ਼ਬਰਦਸਤੀ ਪੈਸੇ ਲਿਆ ਕੇ ਕੰਮ ਕਰਾਉਂਗਾ ਜਿਹੜੇ ਹੋਣ ਵਾਲੇ ਹੋਣਗੇ।
ਆ ਵਾਰਡ ਨੰਬਰ 50 ਦੇ ਵਿੱਚ ਕੇ ਕੇ ਸਵੀਟਸ ਵਾਲੀ ਗਲੀ ਹੈ ਜੀ, ਜਿੱਥੇ ਆਪਾਂ ਇਸ ਵੇਲੇ ਖੜੇ ਹਾਂ।
ਜੀ। ਹਾਂਜੀ।
ਤਕਰੀਬਨ 2 ਦਿਨ ਹੋ ਗਏ ਆ ਜੀ, ਸਾਨੂੰ ਰੋਜ਼ਾਨਾ ਹੀ ਖਬਰਾਂ ਖਿੱਚਣ ਜਾਣ ਨੂੰ ਕਦੀ ਫਗਵਾੜੇ ਜਾਣਾ ਪੈਂਦਾ ਜੀ, ਕਦੀ ਕਿਸ ਮਹੱਲੇ ਜਾਣਾ ਪੈਂਦਾ, ਕਦੀ ਕਿਸ ਮਹੱਲੇ।
ਜੀ। ਜੀ।
2 ਦਿਨ ਹੋ ਗਏ ਲਗਾਤਾਰ ਇੱਥੇ ਜੀਸੀਬੀ ਲੱਗੀ ਹੈ ਇੱਕ ਪਲਾਟ ਦੇ ਵਿੱਚ।
ਜੀ। ਹਾਂਜੀ।
ਉਹ ਕੀ ਹੈ ਜੀ, ਇਲੈਕਸ਼ਨ ਤੋਂ ਪਹਿਲਾਂ ਹੀ ਉਹ ਜਿਹੜੀ ਪਲਾਟ ਦੇ ਦਿੱਖ ਨੂੰ ਸੁੰਦਰ ਬਣਾਉਣ ਲਈ 2 ਦਿਨ ਹੋ ਗਏ ਜੀ, ਕੀ ਉਹਦਾ ਪਿੱਛੇ ਹੈਗਾ ਜੀ?
ਹਾਂਜੀ। ਉਹਦਾ ਰੀਜ਼ਨ ਇਹ ਹੈ ਜੀ ਕਿ ਦੇਖੋ, ਇਹ ਰੋਡ ਮੇਨ ਹੈ, ਇਸ ਰੋਡ ਤੋਂ ਜਾ ਕੇ ਆਪਣਾ ਸ਼ੁਰੂ ਹੋ ਜਾਂਦਾ ਵਾਰਡ। ਹੁਣ ਇਹਦੇ ਵਿੱਚ ਲੋਕੀ ਅੰਤਾਂ ਦਾ ਕੂੜਾ ਸਿੱਟੀ ਜਾਂਦੇ ਆ। ਪਹਿਲਾਂ ਵੀ ਇੱਥੇ ਦੀ ਪੂਰੀ ਸਫਾਈ ਕਰਾ ਚੁੱਕੇ ਆ, ਹੁਣ ਦੁਬਾਰਾ ਫੇਰ ਇਹੀ ਹੈ ਵੀ ਪਲਾਟ ਦੀ ਸਾਰੀ ਸਫਾਈ ਕਰਾਈ ਜਾਵੇ। ਦੇਖੋ, ਬਾਰਿਸ਼ ਹੁੰਦੀ ਹੈ ਕਿ ਬਾਰਿਸ਼ ਦੇ ਟਾਈਮ ਆ ਜਾਂਦਾ, ਇੱਥੇ ਇੰਨੀ ਸਮੈਲ ਆਉਂਦੀ ਆ, ਲੋਕੀ ਕੂੜਾ ਇੱਥੇ ਸਿੱਟ ਜਾਂਦੇ ਆ। ਜੇ ਕੋਈ ਕੁੱਤਾ ਵਗੈਰਾ ਮਰ ਜਾਵੇ ਵੀ ਸਿੱਟ ਜਾਂਦਾ, ਉਹਨਾਂ ਤੇ ਕਿੰਨੀ ਕੁ ਰਾਖੀ ਕੋਈ ਕਰ ਸਕਦਾ, ਠੀਕ ਹੈ ਨਾ? ਹੁਣ ਇਹਦੀ ਕੋਸ਼ਿਸ਼ ਕਰਾਂਗੇ ਪੈਨ ਇਸ ਤਰ੍ਹਾਂ ਦਾ ਸਾਫ਼ ਕੀਤਾ ਜਾਵੇ ਕਿ ਲੋਕਾਂ ਨੂੰ ਦਿਸੇ ਔਰ ਪੋਸਟਰ ਲਗਾਏ ਜਾਣ, ਜਿਹੜਾ ਇੱਥੇ ਸਿੱਟੇਗਾ ਉਹਨੂੰ ਜੁਰਮਾਨਾ ਕੀਤਾ ਜਾਊਗਾ, ਸਜ਼ਾ ਦਿੱਤੀ ਜਾਏਗੀ। ਆਪਣੇ ਵੱਲੋਂ ਪੁਰਜ਼ੋਰ ਕੋਸ਼ਿਸ਼ ਹੈ ਕਿ ਇਹਨੂੰ ਸਾਫ਼ ਕੀਤਾ ਜਾਵੇ। ਇੱਥੇ ਥੋੜੇ ਬਹੁਤ ਪਲਾਂਟਸ ਲਾਵਾਂਗੇ, ਬਾਹਰ ਡੇਕਾਂ ਡੂਕਾਂ ਦੇ ਦਰਖਤ ਕਾਰਪੋਰੇਸ਼ਨ ਲਿਆ ਕੇ ਲਾਵਾਂਗੇ, ਜਿਹਦੇ ਨਾਲ ਸੋਹਣਾ ਲੱਗੇ। ਇਹੀ ਮੇਰੀ ਇੱਛਾ ਹੈ।
ਇਹ ਜਿਹੜੀ ਜੇਸੀਬੀ ਲਾਈ ਹੈ, ਸੁਣਨ ਚ ਆਇਆ ਜੀ ਵਾਰਡ ਦੇ ਵਿੱਚੋਂ, ਅਸੀਂ ਜਦੋਂ ਜਾਂਦੇ ਹਾਂ ਵਾਰਡ ਦੇ ਵਸਨੀਕਾਂ ਨਾਲ ਗੱਲਬਾਤ ਕਰਦੇ ਹਾਂ, ਇਹ ਪਿੰਕੇ ਨੇ ਆਪਣੀ ਜੇਬ ਚੋਂ ਪੈਸੇ ਖਰਚ ਕੇ ਲਾਤੇ।
ਹਾਂਜੀ, ਬਿਲਕੁਲ ਜੀ, ਸਹੀ ਹੈ। ਆਪਣੀ ਜੇਬ ਚੋਂ ਨਹੀਂ ਲਾਏ, ਮੈਂ ਫੇਰ ਤੁਹਾਨੂੰ ਕਹਿੰਦਾ, ਉਹ ਪ੍ਰਮਾਤਮਾ ਨੇ ਦਿੱਤੇ ਹੋਏ ਆ, ਉਹਦੇ ਦਿੱਤੇ ਹੋਏ ਲਾਏ ਆ, ਮੈਂ ਆਪਣੀ ਜੇਬ ਚੋਂ ਲਾਉਣ ਵਾਲਾ ਕੌਣ ਹੁੰਦਾ? ਠੀਕ ਹੈ ਜੀ।
ਜੀ।
ਸਭ ਕੁਝ ਉਹਦਾ ਦਿੱਤਾ ਹੈ, ਇੱਥੇ ਹੀ ਰਹਿ ਜਾਣਾ। ਜੇ ਆਪਾਂ ਇਹਨੂੰ ਕਿਤੇ ਚੰਗੀ ਤਰ੍ਹਾਂ ਯੂਜ਼ ਕਰਾਂਗੇ ਤਾਂ ਆਪੇ ਹੀ ਉਹ ਬਰਕਤ ਪਾਉਂਦਾ।
ਨਹੀਂ, ਇੱਕ ਤਾਂ ਹੁੰਦਾ ਜੀ ਗ੍ਰਾਂਟ ਆਊਗੀ, ਗ੍ਰਾਂਟ ਫਿਰ ਪੈਸੇ ਜਿਹੜੇ ਆਪਾਂ ਮੁਹੱਲੇ 'ਚ ਲਾਵਾਂਗੇ, ਵੀ ਵੇਖਾਂਗੇ ਕਿਹੜੇ ਵਿਕਾਸ ਕੰਮ ਰਹਿੰਦੇ ਨੇ। ਉਹ ਪਿੰਕਾ ਜੀ ਦੀ ਇੱਕ ਗੱਲ ਹੈ ਜੀ, ਜਦੋਂ ਵੀ ਜਾਓ ਪਿੰਕੇ ਕੋਲ ਕੰਮ ਕਰਾਉਣ ਲਈ, ਹੋ ਗਿਆ। ਦੇਖੋ, ਹੁਣ ਵੀ ਆ ਜੇਸੀਬੀ ਵਾਲਾ ਕੰਮ 2 ਦਿਨ ਹੋ ਗਏ, ਪੱਲਿਓਂ ਜੇਬ 'ਚ ਪੈਸੇ ਲਾ ਕੇ ਵੀ ਆ ਵੀ ਹੋ ਗਿਆ।
ਹਾਂਜੀ, ਹਾਂਜੀ।
ਤੇ ਉਹ ਕੋਈ ਨੀਡੀ ਹੈਗੀ, ਉਹਦੀ ਵੀ ਹੈਲਪ ਕਰਦੇ ਹੋ।
ਹਾਂਜੀ, ਹਾਂਜੀ।
ਕਿਹੋ ਜਿਹਾ ਮਹਿਸੂਸ ਹੁੰਦਾ?
ਜਿਹੜੀ ਲਾਸਟ ਟੈਨਿਓਰ ਸੀ, ਉਹ ਤੋਂ ਜਿਹੜੀ ਪਹਿਲੀ ਟੈਨਿਓਰ ਸੀ, ਮੈਂ ਬੀਜੇਪੀ ਪਾਰਟੀ ਦਾ ਵਾਰਡ ਪ੍ਰੈਜ਼ੀਡੈਂਟ ਸੀਗਾ।
ਜੀ।
ਹਦੀਆਬਾਦ ਤੋਂ ਲਾ ਕੇ ਇੱਥੇ ਤੱਕ ਸਾਰੀ ਜ਼ਿੰਮੇਵਾਰੀ ਮੇਰੀ ਸੀ, ਬੀਜੇਪੀ ਦੀ ਸੀ। ਉਸ ਤੋਂ ਬਾਅਦ ਦੇ ਵਿੱਚ ਉਹ ਜਿਹੜੀਆਂ ਹੁਣ ਜ਼ਿੰਮੇਵਾਰੀਆਂ ਮੈਂ ਕਰਦਾ, ਮੈਂ ਤਾਂ ਉਦੋਂ ਦੀ ਆਦਤ ਪਈ ਆ। ਮੈਂ ਜਿੱਦਾਂ ਦੇ ਪਹਿਲਾਂ ਕੰਮ ਕਰਦੇ, ਹੁਣ ਵੀ ਉਦਾਂ ਹੀ ਆ। ਮੇਰੇ ਕੋਲ ਹੁਣ ਵੀ ਕੋਈ ਆ ਜਾਂਦਾ ਵੀ ਚੱਲ ਵੀ ਉਹ ਕੰਮ ਕਰਨਾ, ਆਪਾਂ ਨੱਠ ਕੇ ਉਹਦੇ ਨਾਲ ਜਾਈਦਾ। ਕੋਈ ਥਾਣੇ ਦਾ ਕੰਮ ਪੈ ਜਾਏ, ਕੋਈ ਕਚਹਿਰੀ ਦਾ ਪੈ ਜਾਏ, ਕਿਸੇ ਤਰ੍ਹਾਂ ਦੀ ਪੈ ਜਾਏ, ਕਿਸੇ ਨੂੰ ਕੋਈ ਹੈਲਪ ਦੀ ਲੋੜ ਪੈ ਜਾਏ, ਘਰ 'ਚ ਘਰੇਲੂ ਮਸਲੇ।
ਸੋ ਗੱਲ ਕਰਦੇ ਵਾਰਡ ਨੰਬਰ 50 ਦੇ ਵਿੱਚ ਜਿਹੜੇ ਕੁਝ ਵਿਕਾਸ ਕਾਰਜ ਜਿਹੜੇ ਕੁਝ ਰਹਿੰਦੇ ਨੇ ਜਾਂ ਕਰਨ ਵਾਲੇ ਨੇ, ਸਟਰੀਟ ਲਾਈਟਾਂ ਦੀ ਹੁਣ ਗੱਲ ਕਰਦੇ ਆ ਜੀ, ਕਿਹੜੇ ਕਿਹੜੇ ਤੁਹਾਡੇ ਜ਼ਿਹਨ 'ਚ ਨੇ ਜੀ?
ਦੇਖੋ ਜੀ, ਮੇਰੇ ਜ਼ਿਹਨ 'ਚ ਇਦਾਂ ਸੀਗਾ, ਮੈਨੂੰ ਮੇਰੇ ਨੋਟਿਸ 'ਚ ਆਇਆ ਸੀ ਵੀ ਸਾਡਾ ਜਿਹੜਾ ਪਾਰਕ ਹੈ, ਉਹਦੀ ਬੇਹੱਦ ਪਤਲੀ ਹਾਲਤ, ਉੱਥੇ ਇੱਕ ਲਾਈਟ ਜਗ ਰਹੀ ਸੀ। ਉਹ ਹੁਣ ਸਾਰੀਆਂ ਲਾਈਟਾਂ ਜਿਹੜੀਆਂ ਹੈ, ਮੈਂ ਉਹਨਾਂ ਨੂੰ ਲਵਾਤਾ ਆ, ਉਹ ਹੁਣ ਅੱਜ ਜਗ ਜਾਣਗੀਆਂ ਜਾਂ ਕੱਲ ਜਗ ਜਾਣਗੀਆਂ। ਇਲੈਕਟ੍ਰਿਕ ਕੰਮ ਹੈ, ਟਿਊਬਾਂ ਵਗੈਰਾ ਸਾਰੀਆਂ ਲੈ ਕੇ ਦੇ ਦਿੱਤੀਆਂ।
ਜੀ।
ਜਿਹੜੀਆਂ ਹੋਰ ਮੁਹੱਲੇ ਦੇ ਵਿੱਚ ਵੀ ਕਿਤੇ ਰਹਿੰਦੀ ਹੋਊਗੀ, ਮੈਂ ਆਪ ਵਾਚ ਕਰੂੰਗਾ, ਮੈਂ ਘੁੰਮਦਾ ਫਿਰਦਾ ਆ, ਜਿਹੜੀ ਰਹਿੰਦੀ ਆ ਉਹ ਆਪਾਂ ਆਪ ਠੀਕ ਕਰਾਵਾਂਗੇ। ਮਹਿਕਮੇ ਨੂੰ ਬਾਅਦ ਚ ਕਵਾਂਗੇ, ਪਹਿਲਾਂ ਆਪਣੇ ਵੱਲੋਂ ਤੋਂ ਠੀਕ ਕਰਾਵਾਂਗੇ। ਉੱਥੇ ਮੈਂ ਕਰਾਤੀ ਆ ਪਾਰਕ ਦਾ, ਹੋਰ ਜੋ ਰਹਿਣ ਸਫਾਈ ਸਫੂਈ ਸੀ, ਉੱਥੇ ਪਾਰਕ ਬੈਂਚ ਵਗੈਰਾ ਰੱਖਣਾ ਸੀ, ਉਹ ਵੀ ਆਪਾਂ ਰੱਖਦੇ ਹਾਂ।
ਸੋ ਅਖੀਰ ਦੇ ਵਿੱਚ ਸਾਡੇ ਜਿਹੜੇ ਵਿਊਅਰ ਆ, ਤੁਹਾਡੇ ਵਾਰਡ ਨੰਬਰ 50 ਦੇ ਜਿੰਨੇ ਵੀ ਵਸਨੀਕ ਨੇ, ਵੋਟਰ ਸਪੋਰਟਰ, ਉਹਨਾਂ ਨੂੰ ਇੱਕ ਮੈਸੇਜ।
ਮੈਸੇਜ ਵੀ 21 ਤਰੀਕ ਨੂੰ ਤੁਸੀਂ ਮੇਰੇ ਹੱਕ ਵਿੱਚ ਹੁੰਮ ਹੁਮਾ ਕੇ ਮੈਨੂੰ ਵੋਟ ਪਾ ਕੇ ਮੈਨੂੰ ਕਾਮਯਾਬ ਕਰੋ। ਤੁਹਾਡਾ ਆਪਣਾ ਬੇਟਾ ਹੈ, ਤੁਹਾਡਾ ਆਪਣਾ ਭਰਾ ਹੈ, ਤੁਹਾਡਾ ਆਪਣਾ ਹੀ ਹੈ, ਘਰ ਦੇ ਮੈਂਬਰ ਆ। ਤੁਸੀਂ ਮੈਨੂੰ ਕਰੋਗੇ ਤਾਂ ਮੈਂ ਤੁਹਾਨੂੰ ਕਦੇ ਨਿਰਾਸ਼ ਨਹੀਂ ਹੋਣ ਦਊਂਗਾ।
ਜੀ, ਸੋ ਇਹ ਤੁਸੀਂ ਜਿਹੜੀ ਗੱਲਬਾਤ ਸੁਣੀ ਆ ਜੀ ਉਹਨਾਂ ਦੇ ਪਿੰਕਾ ਜੀ ਦੇ ਮੁਖਾਰਬਿੰਦ ਤੋਂ। ਇਸੇ ਤਰ੍ਹਾਂ ਫਗਵਾੜੇ ਦੇ ਜਿਹੜੇ ਵੱਖ-ਵੱਖ ਵਾਰਡ, ਉੱਥੇ ਤੁਹਾਨੂੰ ਲੈ ਕੇ ਜਾਵਾਂਗੇ, ਉਹਨਾਂ ਨਾਲ ਗੱਲਬਾਤ ਕਰਾਵਾਂਗੇ। ਸੋ ਮੇਰੇ ਨਾਲ ਜੁੜੇ ਰਹੋ, ਦੇਖਦੇ ਰਹੋ Doaba Hulchul channel. ਕੈਮਰਾਮੈਨ ਅਮਿਤ ਸ਼ਰਮਾ ਨਾਲ ਮੋਹਿਤ ਸ਼ਰਮਾ, ਫਗਵਾੜਾ।